ਪਾਸੇ ਪਿਆਰ ਨਾਲ, ਪਿਆਰ ਨਾਲ, ਪਿਆਰ। ਆ ਕਿੱਧਰ ਜਾਣਾ? ਉਹ ਬਖਸ਼ਿਆ ਨਹੀਂ, ਬਖਸ਼ਿਆ ਨਹੀਂ, ਆ ਕੀ ਕਰੀ ਜਾਂਦੇ ਆ? ਇੱਧਰੋਂ ਲਿਆ ਮੈਂ ਬਾਈ ਮੋਟਰਸਾਈਕਲ ਵਾਲਿਆ ਯਾਰ, ਇਹਦਾ ਮੋਟਰਸਾਈਕਲ ਪਾਸੇ ਕਰਾ ਦੋ ਬਾਈ, ਪਾਸੇ, ਬਕਸਾ, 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 ਪਾਸੇ, ਪਾਸੇ। ਉਹ ਪਿਆਸੇ ਪਾਸੇ। ਓਏ ਆਹ ਮੋਟਰਸਾਈਕਲ ਯਾਰ, ਖੜ ਜਾਓ ਯਾਰ। ਤੂੰ ਤਾਂ ਜਾ ਯਾਰ, ਪਿਆਰ ਨਾਲ। 400, ਉਹ ਬੱਲੇ, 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 ਮੇਲਾ, ਮੇਲੇ ਬਹੁਤ ਵੇਖੇ ਆ ਤੁਸੀਂ, ਮੇਲੇ ਬਹੁਤ ਵੇਖੇ, ਅੱਜ ਆਹ ਮੇਲਾ ਵੇਖੋ। ਯਾਰ 400, ਚਲੋ ਮੇਲਾ ਵੱਡਾ, ਇਹ 500, 500, ਗਿਆ ਭਲਵਾਨ। ਇਹਦਾ ਪਤੰਦਰ ਦਾ। ਹਾਂ, ਕਬੱਡੀਆਂ ਪਾ ਗਿਰੇ ਨਾ, ਆ ਮਾੜੇ ਪਿੱਛੇ ਕਰੋ ਵੀਰਾਂ ਨੂੰ। ਭਲਵਾਨ ਜੀ, ਅਨੂਪ ਸਿੰਘ ਜੀ, ਭਲਵਾਨ ਜੀ, ਮਾੜੇ ਮਾੜੇ ਕਹੀਏ ਵੀਰਾਂ ਨੂੰ ਤੁਰ ਫਿਰ ਕੇ ਮੁੰਡਿਆਂ ਨੂੰ, ਆ ਮੁੰਡਿਆਂ ਨੂੰ ਕਹੋ ਤੁਰ ਫਿਰ ਕੇ। ਹਾਂ, ਭੇਜਾ ਭੈਣੀ ਵਾਲਾ। ਕਿਸਾਨ ਪਿੰਡ ਤੇ ਫੇਰ, ਇਹ ਬੱਲੇ, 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 ਪਾਸੇ ਹਟ ਜਾਓ ਕਰਾ। ਇਹ ਇੱਥੇ 600 ਰੁਪਈਆ, 500, 600, 500, 500।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਧੰਨ ਧੰਨ ਬਾਬਾ ਖਵਾਜਾ ਪੀਰ ਜੀ ਦਾ ਸਲਾਨਾ ਜੋੜ ਮੇਲਾ ਪਿੰਡ ਆਲੇ ਵਾਲਾ ਫੱਤੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਦਿਨ ਮੰਗਲਵਾਰ 29 ਜੁਲਾਈ 14 ਸਾਉਣ 2025 ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਸਟੇਜ ਦੀ ਪਰਫਾਰਮੈਂਸ, ਸੱਭਿਆਚਾਰਕ ਪ੍ਰੋਗਰਾਮ ਅਰਸ਼ਦੀਪ ਚੋਟੀਆ ਤੇ ਮਿਸ ਰੇਨੂ ਗਿੱਲ ਨੇ ਪੇਸ਼ ਕੀਤੀ। ਕਬੱਡੀ ਦੇ ਸ਼ੋਅ ਮੈਚ ਦੇ ਵਿੱਚ ਇੱਕ ਮੈਚ ਬੱਚਿਆਂ ਦਾ ਖੇਡਿਆ ਗਿਆ, ਗੱਟਾ ਬਾਦਸ਼ਾਹ ਤੇ ਆਲੇ ਵਾਲਾ, ਤੇ ਦੂਸਰਾ ਮੈਚ ਹਰੀਕੇ ਪੱਤਨ ਦੀ ਟੀਮ, ਮੰਗਾ ਮਰੂਤੀ ਦੀ ਟੀਮ, ਜ਼ਿਲ੍ਹਾ ਤਰਨਤਾਰਨ ਦੀ ਟੀਮ, ਤੇ ਦੂਸਰੇ ਬੰਨੇ ਜੇਕਰ ਗੱਲ ਕਰੀਏ ਤਾਂ ਗੋਪੀ ਆਲੇ ਦੀ ਟੀਮ, ਗੋਪੀ ਆਲੇ ਦੀ ਟੀਮ ਨੇ ਜਿਹੜਾ ਕਬੱਡੀ ਦਾ ਸ਼ੋਅ ਮੈਚ ਖੇਡਿਆ। ਇਸ ਕਬੱਡੀ ਦੇ ਸ਼ੋਅ ਮੈਚ ਦੇ ਵਿੱਚ ਮੰਗਾ ਮਰੂਤੇ ਵਾਲੀ ਦੀ ਟੀਮ, ਹਰੀਕੇ ਪੱਤਨ ਦੀ ਟੀਮ ਜਿਹੜੀ ਜੇਤੂ ਰਹੀ। ਜੇਕਰ ਕਬੱਡੀ ਕਮੈਂਟੇਟਰਾਂ ਦੀ ਗੱਲ ਕਰਦੇ ਹਾਂ ਤਾਂ ਮਨਦੀਪ ਸਿੰਘ ਕਾਲੀਆ ਵਾਲਾ ਨੇ ਕਮੈਂਟੇਟਰਾਂ ਦੀ ਭੂਮਿਕਾ ਨਿਭਾਈ। ਰੈਫਰੀ ਦੇ ਤੌਰ ਤੇ ਗੁਲਜ਼ਾਰ ਸਿੰਘ ਆਲੇ ਵਾਲਾ ਤੇ ਜਗਦੇਵ ਕਾਲੀਏ ਵਾਲਾ ਨੇ ਭੂਮਿਕਾ ਨਿਭਾਈ। ਸੋ ਦੇਖਦੇ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਜਦਾਰਾਂ ਦੇ ਨਾਲ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਪੰਜਾਬ ਦੀ ਧਰਤੀ ਪੀਰਾਂ ਪੈਗੰਬਰਾਂ ਦੀ ਆ। ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣ ਮੱਤਾ ਪਿੰਡ ਆਲੇ ਵਾਲਾ ਫੱਤੇ ਵਾਲਾ, ਨਜ਼ਦੀਕ ਮੱਲਾਂ ਵਾਲੇ ਦੇ ਵਸਿਆ ਹੋਇਆ, ਜਿੱਥੇ ਅੱਜ ਸੱਭਿਆਚਾਰ ਪ੍ਰੋਗਰਾਮ ਲਿਖਿਆ ਗਿਆ ਹੈ, ਜਿਹਦੇ ਵਿੱਚ ਅਰਸ਼ਦੀਪ ਚੋਟੀਆ ਨੇ ਹਾਜ਼ਰੀ ਲਵਾਈ ਤੇ ਉਪਰੰਤ ਸ਼ਾਮ ਨੂੰ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੇ ਦੋ ਮੈਚ ਕਰਵਾਏ ਗਏ। ਇੱਕ ਛੋਟਾ ਬੱਚਿਆਂ ਦਾ ਮੈਚ ਗੱਟਾ ਬਾਦਸ਼ਾਹ ਤੇ ਆਲੇ ਦੀ ਟੀਮ ਨਾਲ ਹੋਇਆ। ਇੱਕ ਵੱਡਾ ਮੈਚ ਹਰੀਕੇ ਪੱਤਨ ਜ਼ਿਲ੍ਹੇ ਤਰਨਤਾਰਨ ਦੀ ਟੀਮ ਮੰਗੇ ਮਰੂਤੀ ਦੀ ਟੀਮ ਖੇਡੀ ਤੇ ਉਹਨੇ ਜਿੱਤ ਪ੍ਰਾਪਤ ਕੀਤੀ। ਦੂਜੇ ਪਾਸੇ ਗੋਪੀ ਆਲੇ ਵਾਲੇ ਦੀ ਭਲਵਾਨ ਨੇ, ਇਸੇ ਪਿੰਡ ਦੇ ਮੁੰਡੇ ਨੇ ਬਹੁਤ ਵਧੀਆ ਖੇਡ ਦਿਖਾਈ ਤੇ ਬਹੁਤ ਸਾਰਾ ਮਾਣ ਪਿਆਰ ਸੰਗਤ ਨੇ ਦਿੱਤਾ। ਧੰਨ ਧੰਨ ਪੀਰ ਖਵਾਜਾ ਜੀ ਦਾ ਮੇਲਾ ਅਮਿੱਟ ਯਾਦਾਂ ਛੱਡਦਾ ਸਮਾਪਤੀ ਵੱਲ ਵਧਿਆ ਤੇ ਜਿੱਥੇ ਗੁਰੂ ਦੇ ਲੰਗਰ ਅਟੁੱਟ ਵਰਤੇ ਗਏ, ਸੰਗਤਾਂ ਨੇ, ਐਨਆਰਆਈ ਵੀਰਾਂ ਨੇ ਬਹੁਤ ਸਹਿਯੋਗ ਪਾਇਆ। ਆਏ ਸਾਲ ਮੈਂ ਧਰਤੀ ਤੇ ਆਉਣਾ ਤੇ ਮੈਂ ਸਾਰੇ ਨਗਰ ਆਲੇ ਵਾਲੇ ਦਾ, ਫੱਤੇ ਵਾਲੇ ਦਾ ਬਹੁਤ ਧੰਨਵਾਦ ਕਰਦਾ। ਧੰਨ ਧੰਨ ਬਾਬਾ ਖਵਾਜਾ ਪੀਰ ਜੀ ਪ੍ਰਬੰਧਕ ਕਮੇਟੀ ਦਾ, ਸਾਰੇ ਵੀਰ ਸਤਿਕਾਰਯੋਗ ਆ, ਜਿਵੇਂ ਸਾਡੇ ਗੁਲਜ਼ਾਰ ਸਿੰਘ ਪਹਿਲਵਾਨ ਆ ਤੇ ਸਰਦਾਰ ਤਰਸੇਮ ਸਿੰਘ ਜੀ, ਨੰਬਰਦਾਰ ਸਾਹਿਬ ਬਲਵਿੰਦਰ ਸਿੰਘ ਜੀ, ਸਾਰੇ ਆਪਣੇ ਇਹਨਾਂ ਦੇ ਬੇਟਾ ਜੀ ਆ, ਸਾਰੇ ਵੀਰ ਸਹਿਯੋਗ ਪਾਉਂਦੇ ਆ ਤੇ ਇਹਨਾਂ ਨੇ ਕਬੱਡੀ ਨੂੰ ਬਹੁਤ ਉੱਪਰ ਚੱਕਿਆ ਇਸ ਇਲਾਕੇ ਵਿੱਚ। ਤੇ ਮੈਂ ਕਾਮਨਾ ਕਰਦਾ ਵੀ ਅਗਲੇ ਸਾਲ ਵੀ ਕਬੱਡੀ ਬਹੁਤ ਵੱਡੀ ਹੋਵੇ, ਸਾਰਾ ਨਗਰ, ਸਾਰੇ ਐਨਆਰਆਈ ਵੀਰ ਸਹਿਯੋਗ ਪਾਉਣ। ਤੇ ਮਨਦੀਪ ਕਾਲੀ ਵਾਲੇ ਨੂੰ ਅੱਜ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਵੀ ਭਰਾਵਾਂ ਨੇ ਦਿੱਤਾ ਤੇ ਮੈਂ ਹਮੇਸ਼ਾ ਇਹਨਾਂ ਦਾ ਰਿਣੀ ਰਹੂੰਗਾ। ਫੇਰ ਕਿਸੇ ਖੇਡ ਮੇਲੇ ਨਾਲ ਮਾਂ ਖੇਡ ਕਬੱਡੀ ਨਾਲ ਜੋੜਾਂਗੇ। ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, Sadi Dharti Sade Lok ਚੈਨਲ ਹਰਨੇਕ ਸਿੰਘ ਜੀ, ਉਹਨਾਂ ਦੇ ਸਾਥੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਮੈਂ ਦਿਲਬਾਗ ਸਿੰਘ, ਪਿੰਡ ਆਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਅਸੀਂ। ਸਾਡੇ ਆਲੇ ਵਾਲਾ ਪਿੰਡ ਦੇ ਵਿੱਚ ਔਰ ਫੱਤੇਵਾਲਾ ਦੇ ਪਿੰਡ ਦੇ ਵਿੱਚ ਹੱਦ ਦੇ ਉੱਤੇ ਜੋ ਅੱਜ ਖਵਾਜਾ ਪੀਰ ਜੀ ਦਾ ਮੇਲਾ ਮਨਾਇਆ ਗਿਆ ਹੈ, ਇੱਥੇ ਸੰਗਤ ਦਾ ਬੜਾ ਉਤਸ਼ਾਹ ਸੀ, ਸੰਗਤ ਨੇ ਬੜਾ ਉਤਸ਼ਾਹ ਵਿਖਾਇਆ ਹੈ। ਸਭ ਤੋਂ ਪਹਿਲਾਂ ਤਾਂ ਸਵੇਰੇ ਸਾਡੇ ਇੱਥੇ ਕਲਾਕਾਰ ਲੱਗੇ, ਕਲਾਕਾਰਾਂ ਨੇ ਬੜੇ ਰੰਗ ਬੰਨੇ, ਸੰਗਤ ਨੇ ਬੜਾ ਆਨੰਦ ਮਾਣਿਆ। ਉਸ ਤੋਂ ਬਾਅਦ ਸ਼ਾਮ ਨੂੰ ਮਾਝਾ ਤੇ ਮਾਲਵਾ ਦੀ ਕਬੱਡੀ ਹੋਈ। ਕਬੱਡੀ ਦੇ ਵਿੱਚ ਕਮੈਂਟੇਟਰ ਮਨਦੀਪ ਸਿੰਘ ਕਾਲੀਏ ਵਾਲਾ ਜੀ, ਉਹਨਾਂ ਨੇ ਭੂਮਿਕਾ ਨਿਭਾਈ ਬਹੁਤ ਸੁਚੱਜੇ ਢੰਗ ਦੇ ਨਾਲ, ਦੁਨੀਆ ਨੂੰ ਖੇਡ ਵਾਲੇ ਪਾਸੇ ਨੂੰ ਲਾਇਆ, ਪ੍ਰੇਰਿਆ, ਨਸ਼ਿਆਂ ਤੋਂ ਰਹਿਤ ਕੀਤਾ, ਨਸ਼ਿਆਂ ਨੂੰ ਸਮਝਾਇਆ ਕਿ ਨਸ਼ਿਆਂ ਤੋਂ ਦੂਰ ਰਹਿਣਾ, ਕਬੱਡੀ ਵਾਲੇ ਪਾਸੇ ਨੂੰ ਮੁੜਨਾ, ਖੇਡਾਂ ਵਾਲੇ ਪਾਸੇ ਨੂੰ ਮੁੜਨਾ। ਇਹ ਮਨਦੀਪ ਜੀ ਹੋਣਾਂ ਦਾ ਬਹੁਤ ਵੱਡਾ ਸਹਿਯੋਗ ਸੀ ਸਾਡੇ ਵਿੱਚ, ਜਿਨ੍ਹਾਂ ਨੇ ਸਾਨੂੰ ਬੜੇ ਵਿਸਤਾਰ ਦੇ ਨਾਲ ਸਮਝਾਇਆ ਹੈ। ਔਰ ਸੰਗਤਾਂ ਨੇ ਸਾਨੂੰ ਬੜਾ ਜਿਹੜਾ ਉਤਸ਼ਾਹ ਵਿਖਾਇਆ ਹੈ, ਬੜਾ ਸਹਿਯੋਗ ਦਿੱਤਾ ਹੈ। ਸੇਵਾਦਾਰਾਂ ਨੇ ਸੇਵਾ ਬਹੁਤ ਜ਼ਿਆਦਾ ਕੀਤੀ, ਲੰਗਰ ਪ੍ਰਸ਼ਾਦੇ ਦੀ ਸੇਵਾ ਬੜੀ ਕੀਤੀ ਆ। ਇੱਥੇ ਉਗਰਾਹੀ ਵਾਲਿਆਂ ਦਾ ਵੀ ਅਸੀਂ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਆਲੇ ਵਾਲਿਆਂ ਦੀ ਸੰਗਤ ਨੇ ਔਰ ਫੱਤੇਵਾਲਾ ਦੀ ਸੰਗਤ ਨੇ ਵੱਧ ਚੜ੍ਹ ਕੇ ਉਗਰਾਹੀ ਦਿੱਤੀ। ਇਸ ਉਗਰਾਹੀ ਦੇ ਨਾਲ ਹੀ ਸਾਰਾ ਮੇਲਾ ਜਿਹੜਾ ਸਫਲ ਹੋਇਆ ਹੈ। ਤੇ ਇਸ ਖਵਾਜਾ ਪੀਰ ਜੀ ਅੱਗੇ ਅਸੀਂ ਬੇਨਤੀ ਕਰਦੇ ਹਾਂ, ਹੱਥ ਜੋੜਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਹੇ ਪੀਰ ਜੀ, ਸਾਰੀ ਦੁਨੀਆ ਦਾ ਭਲਾ ਕਰੋ। ਜਿਸ ਤਰ੍ਹਾਂ ਦੁਨੀਆ ਦਾ ਭਲਾ ਕਰਨਾ ਹੈ, ਉਸ ਤਰ੍ਹਾਂ ਸਾਡੇ ਵੀ ਪਿੰਡਾਂ ਦਾ ਭਲਾ ਕਰੋ। ਇੰਨਾ ਕੁਝ ਕਹਿੰਦਾ ਹੋਇਆ ਹੀ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
25 ਨੰਬਰ ਆ ਆਲੇ ਦੀ ਟੀਮ ਦੇ, ਆਲੇ ਵਾਲੇ ਗੋਪੀ ਦੀ ਟੀਮ ਦੇ ਨੰਬਰ 25 ਤੇ ਪੂਰੇ 40 ਨੰਬਰ ਲੈ ਕੇ ਹਰੀਕੇ ਵਾਲੇ ਮੰਗੇ ਦੀ ਟੀਮ ਜੇਤੂ ਰਹੀ ਆ। ਬੋਲੇ ਸੋ ਨਿਹਾਲ। ਮੰਗੇ ਮਰੂਤੀ ਚੱਬਗੜ੍ਹ ਦੀ ਟੀਮ ਜੇਤੂ ਰਹੀ ਹੈ। ਗੱਟੇ ਵਾਸਤੇ ਕੱਲ੍ਹ ਨੂੰ ਮਾਝੇ ਤੇ ਮਾਲਵੇ ਟੱਕਰ ਹੋਣੀ, ਸਾਰੀ ਸੰਗਤ ਨੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ।